ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਇਹ ਜਿਹੜੀ ਇਹ ਤਿੰਨ ਨੰਬਰ ਚੌਂਕੀ ਤੇ ਅੱਗ ਲੱਗੀ ਹੈ, ਕੀ ਮਾਮਲਾ ਸੀ ਸਾਰਾ?
ਇਹ ਸਰ ਪੇਂਟ ਦੀ ਦੁਕਾਨ ਨੂੰ ਅੱਗ ਲੱਗੀ ਸੀ। ਸਾਨੂੰ ਇੱਕ ਵੱਜ ਕੇ ਤਿੰਨ ਮਿੰਟ ਤੇ ਕਾਲ ਆਈ ਹੈ ਜੀ। ਅਸੀਂ ਉਸੇ ਟਾਈਮ ਤੇ ਗੱਡੀ ਆਪਣੀ ਕੱਢੀ ਜੀ ਤੇ ਗੱਡੀ ਇੱਥੇ ਲਿਆਂਦੀ ਜੀ ਤੇ ਗੱਡੀ ਲਿਆ ਕੇ ਅੱਗ ਬੁਝਾਈ। ਸ਼ਟਰ ਬਹੁਤ ਮੁਸ਼ਕਲ ਨਾਲ ਤੋੜਿਆ ਜੀ, ਸਾਡੇ ਕੋਲ ਚਾਬੀਆਂ ਵੀ ਨਹੀਂ ਸੀ। ਲੋਕ ਭੰਨ ਕੇ ਤੇ ਸ਼ਟਰ ਤੋੜ ਕੇ ਅਸੀਂ ਅੱਗੇ ਵਧੇ ਹਾਂ ਜੀ। ਉਹਦੇ ਕਰਕੇ ਅੱਗ ਨੂੰ ਹਜੇ ਹਜੇ ਕੰਟਰੋਲ ਨਹੀਂ ਹੋਇਆ ਜੀ। ਅੱਗ ਤੇ ਪੂਰੀ ਤਰ੍ਹਾਂ ਕੰਟਰੋਲ ਕਰ ਰਹੇ ਹਾਂ। ਇੱਕ ਗੱਡੀ ਪਿੱਛੇ ਦੀ ਲਾਈ ਹੋਈ ਹੈ, ਇੱਕ ਗੱਡੀ ਇੱਧਰ ਦੀ ਲਾਈ ਹੋਈ ਹੈ ਜੀ, ਇੱਕ ਗੱਡੀ ਹੋਰ ਆ ਰਹੀ ਹੈ। ਘੱਟੋ ਘੱਟ ਪੰਜ ਗੱਡੀਆਂ ਇੱਥੇ ਲੱਗ ਚੁੱਕੀਆਂ ਜੀ ਪਾਣੀ ਦੀਆਂ। ਅੱਗ ਬਹੁਤ ਜ਼ਿਆਦਾ ਖਤਰਨਾਕ ਹੈ ਜੀ, ਪੇਂਟ ਦੀ ਅੱਗ ਹੈ ਜੀ।
ਹੁਣ ਕੀ ਮਾਹੌਲ ਕੀ ਹੈ?
ਮਾਹੌਲ ਸਰ ਕੰਟਰੋਲ ਕਰ ਰਹੇ ਆ। ਆਫੀਸਰ ਆਏ ਹੋਏ ਆ, ਸਾਡੇ ਸੀਨੀਅਰ ਅਫਸਰ ਆਏ ਹੋਏ ਆ, ਉਹ ਦੇਖ ਰਹੇ ਆ ਜੀ ਮੌਕਾ। Thank you sir.
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਏਐਸਆਈ ਸਤਨਾਮ ਸਿੰਘ।
ਇਹ ਜਿਹੜੀ ਇੱਥੇ ਤਿੰਨ ਨੰਬਰ ਚੌਂਕੀ ਤੇ ਅੱਗ ਲੱਗੀ ਹੈ, ਕੀ ਮਾਮਲਾ ਸੀਗਾ ਸਾਰਾ ਤੇ ਕਦੋਂ ਕੁ ਕਾਲ ਆਈ ਸੀ?
ਸਾਨੂੰ ਇੱਕ ਵੱਜ ਕੇ ਪੰਜ ਮਿੰਟ ਤੇ ਕਾਲ ਆਈ ਹੈ ਜੀ। ਅਸੀਂ ਮੌਕੇ ਤੇ ਪਹੁੰਚੇ ਹਾਂ, ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਜੀ। ਉਹ ਮੌਕੇ ਤੇ ਅੱਗ ਬੁਝਾਈ ਜਾਂਦੇ ਹਾਂ ਜੀ। ਬਹੁਤ ਆ ਨੁਕਸਾਨ ਜ਼ਿਆਦਾ ਉਹਨਾਂ ਦਾ।
ਕਿਹਨਾਂ ਦੀ ਇਹ ਪਤਾ ਲੱਗਾ ਕਿਹਨਾਂ ਦੀ ਦੁਕਾਨ ਹੈ?
ਭੋਲਾ ਸਿੰਘ ਦੀ ਦੁਕਾਨ ਜੀ।
ਤੇ ਕਾਹਦੀ ਦੁਕਾਨ ਸੀਗੀ?
ਇਹ ਸੈਂਟਰੀ ਦੀ ਦੁਕਾਨ ਹੈ ਜੀ।
ਇਹ ਤੇ ਅੱਗ ਪਤਾ ਲੱਗਾ ਕਿਸ ਤਰ੍ਹਾਂ ਲੱਗੀ?
ਨਹੀਂ, ਇਹ ਨਹੀਂ ਪਤਾ ਲੱਗ ਸਕਿਆ ਜੀ।
ਹੁਣ ਹੁਣ ਕਿਸ ਤਰ੍ਹਾਂ ਦਾ ਮਾਹੌਲ ਕਿਸ ਤਰ੍ਹਾਂ ਦਾ
ਹਾਂ, ਬਸ ਬੁਝਾ ਦਿੱਤੀ ਬਾਊ ਜੀ, ਜਾਂਦੀ ਲੱਗੇ ਆਉਂਦੇ ਆ ਜੀ।
ਅੱਗ ਤੇ ਕੰਟਰੋਲ ਹੋ ਗਿਆ?
ਹਾਂ, ਕੰਟਰੋਲ ਹੋ ਜਾਊਗਾ, ਦਸ ਪੰਦਰਾਂ ਮਿੰਟ ਲੱਗਣਗੇ ਜੀ ਹੋਰ।
ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਚਾਰ ਪੰਜ ਗੱਡੀਆਂ ਆ ਗਈਆਂ ਜੀ। ਫਾਇਰ।
ਨਾਮ ਹੈ ਜੀ ਤੁਹਾਡਾ?
शंभू।
ਇਹ ਜਿਹੜੀ ਇਹ ਤਿੰਨ ਦੁਕਾਨ ਨੂੰ ਅੱਗ ਲੱਗੀ ਹੈ, ਕਿੰਨੇ ਵਜੇ ਲੱਗੀ ਹੈ?
हाँ जी। और डेढ़ बजे लगी है।
आपको कैसे पता चला?
अब बाहर शोर मचाए, सो रहा था मैं, उठ के देखा तो आग लगी थी। मैं बहू को फोन किया, जल्दी आओ, आग लग गया है।
तो आपने फ़ोन किया तो फायर ब्रिगेड आ गई?
हाँ जी।
उसी समय आ गई?
हाँ जी, हाँ जी, उसी समय आ गया जी।
तो आग पर काबू पाया हुआ है?
हाँ जी, आग आग पर काबू पाए।
ਨਾਮ ਸੁਨੀਲ ਕੁਮਾਰ ਹੈ ਜੀ।
ਇਹ ਜਿਹੜੀ ਦੁਕਾਨ ਹੈ ਤੁਹਾਡੀ ਹੈ?
ਹਾਂਜੀ, ਸਾਡੀ ਆਪਦੀ ਹੈ ਜੀ।
ਕਾਹਦੀ ਦੁਕਾਨ ਸੀ?
ਹਾਂਜੀ, ਇਹ ਸੈਂਟਰੀ ਹਾਰਡਵੇਅਰ, ਪੇਂਟ, ਬਿਜਲੀ ਦੇ ਸਮਾਨ ਦੀ, ਬਿਲਡਿੰਗ ਮਟੀਰੀਅਲ ਦੀ ਦੁਕਾਨ ਹੈ ਜੀ।
ਤੇ ਇਹ ਅੱਗ ਕਿਵੇਂ ਲੱਗੀ?
ਇਹ ਤਾਂ ਹੁਣ ਪਿੱਛੋਂ ਬੰਦੇ ਨੇ ਫੋਨ ਆਇਆ ਜੀ, ਕਹਿੰਦਾ ਬਾਊ ਜੀ ਅੱਗ ਲੱਗੀ ਹੋਈ, ਧੂੰਆਂ ਨਿਕਲੀ ਜਾਂਦਾ, ਜਲਦੀ ਆਓ। ਹੁਣ ਕੀ ਪਿੱਛੋਂ ਸਾਡੇ ਬੰਦੇ ਰਹਿੰਦੇ ਕੁਆਟਰਾਂ ਦੇ ਵਿੱਚ ਕਿਰਾਏ ਤੇ।
ਕਿਹਦਾ ਫੋਨ ਆਇਆ ਸੀ ਤੁਹਾਨੂੰ ਗਏ ਮੌਕੇ? ਕਦੋਂ ਕੁ ਫੋਨ ਆਇਆ ਸੀਗਾ?
ਹਾਂ, ਤਕਰੀਬਨ ਡੇਢ ਵਜੇ।
ਡੇਢ ਵਜੇ।
ਹਾਂਜੀ।
ਤੇ ਤੁਸੀਂ ਮੌਕੇ ਤੇ ਪੁੱਜ ਕੇ ਕੀ ਦੇਖਿਆ?
ਹਾਂਜੀ, ਮੌਕੇ ਤੇ ਜਦੋਂ ਪਹੁੰਚੇ ਜੀ, ਪਟਾਕੇ ਪੈਂ- ਪਈ ਜਾਂਦੇ ਸੀ ਉਦੋਂ।
ਜਦੋਂ ਤੁਸੀਂ ਮੌਕੇ ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਸਾਰਾ ਕੁਝ ਹੀ ਖਤਮ ਹੋ ਗਿਆ ਜੀ, ਸਾਰਾ ਕੁਝ ਹੀ ਖਤਮ ਹੋ ਗਿਆ, ਕੁਝ ਵੀ ਨਹੀਂ ਬਚਿਆ।
ਅੰਦਾਜ਼ਨ ਕਿੰਨਾ ਕੁ ਨੁਕਸਾਨ ਹੋਇਆ?
ਅੰਦਾਜ਼ਨ ਪੰਜਾਹ ਸੱਠ ਲੱਖ ਦਾ ਘੱਟੋ ਘੱਟ ਜੀ, ਜੇ ਸਾਰਾ ਹੀ ਖਤਮ ਹੋ ਗਿਆ।
ਦੁਕਾਨ ਸੈਂ ਕਾਹਦੀ ਸੀ? ਸੈਂਟਰੀ ਦੀ ਸੀ?
Sanitary, ਹਾਰਡਵੇਅਰ, ਪੇਂਟ, electronic.
ਪਤਾ ਲੱਗਾ ਇਹ ਅੱਗ ਲੱਗੀ ਕਿਵੇਂ ਹੈ?
ਨਹੀਂ ਪਤਾ ਲੱਗਿਆ ਜੀ। ਇਹ ਅੱਜ ਤੋਂ ਚਾਰ ਸਾਲ ਪਹਿਲਾਂ ਜੀ ਵੀਹ ਮਾਰਚ ਨੂੰ ਲੱਗੀ ਸੀ, ਉਦੋਂ ਵੀ ਸਾਰਾ ਕੁਝ ਖਤਮ ਹੋ ਗਿਆ ਜੀ। ਐਂ ਪਹਿਲਾਂ ਵੀ ਲੱਗੀ ਸੀ।
ਪਹਿਲੇ ਵੀ ਅੱਗ ਲੱਗੀ ਸੀ? ਉਦੋਂ ਉਦੋਂ ਵੀ ਇਸ ਤਰ੍ਹਾਂ ਹੀ ਪਤਾ ਨਹੀਂ ਲੱਗਿਆ ਤੁਹਾਨੂੰ?
ਉਦੋਂ ਵੀ ਪਤਾ ਨਹੀਂ ਲੱਗਿਆ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।